ਚੋਟੀ ਦਾ ਕਬੱਡੀ ਦਾ ਪਲੇਅਰ ਮੰਨਿਆ ਜਾਂਦਾ ਸੀ ਪਰ ਅੱਜ ਵੀ ਢੈਪੀ ਬੈਡ ਤੇ ਐ ਲੋਕਾਂ ਨੇ ਤਰੱਕੀ ਜਰੀ ਨਹੀਂ ਤਾਂ ਇਹ ਹਾਲਾਤ ਜਿਹੜੇ ਨੇ ਉਸ ਤੇ ਕਰ ਦਿੱਤੇ ਬਸ ਵੀਰੀ ਢੈਪੀ ਭੀਰੀ ਢੈਪੀ ਹੁੰਦੀ ਸੀ ਉਹ ਜਦੋਂ ਗਰਾਊਂਡ ਜਾਂਦਾ ਸੀ ਆ ਗਿਆ ਭੀਰੀ ਆ ਗਿਆ ਵੀ ਢੈਪੀ ਵਾਲਾ ਕੈਨੇਡਾ ਵੀ ਜਾਣਾ ਸੀਗਾ ਕੋਈ ਤਿਆਰੀ ਕਰ ਰਿਹਾ ਸੀਗੇ ਤੁਸੀਂ ਇਹਦੇ ਕੈਨੇਡਾ ਪੇਜ ਤੇ ਪੂਰੀ ਤਿਆਰੀ ਸੀਗੀ ਜੀ ਜਦੋਂ ਸੱਟ ਲੱਗੀ ਉਹ ਤੋਂ ਦੋ ਦਿਨ ਮੇਲ ਆ ਗਈ ਸੀਗੀ ਜੀ ਦੀ ਇਮਪਰੂਵਮੈਂਟ ਬਸ ਕਿਸਮਤ ਨਹੀਂ ਸੀਗਾ ਜੀ ਜਾਣਾ ਇਹ ਵਿੰਡੋਆਂ ਸੀਗੇ ਜੀ ਦੋ ਵਿੰਡੋਆਂ ਸੀਗੇ ਇੱਕ ਬਾਹਰੋਂ ਸੀਗੇ ਦੋ ਅਣਪਛਾਤੇ ਸੀਗੇ ਜਿਨ੍ਹਾਂ ਤੇ ਕੋਈ ਕਾਰਵਾਈ ਨਹੀਂ ਹੋਈ ਕਾਰਵਾਈ ਪੁਲਿਸ ਨੇ ਜਿਹੜੇ ਮੁੰਡਿਆਂ ਤੇ ਕੀਤੀ ਸੀ ਉਹ ਗ੍ਰਿਫਤਾਰ ਹੋਏ ਸੀਗੇ ਮੁੰਡਿਓ ਹਾਂਜੀ ਗ੍ਰਿਫਤਾਰ ਹੋਏ ਸੀਗੇ ਜੀ ਬਸ ਦੋ ਪਤੰਤੇ 9 ਮਹੀਨਿਆਂ ਦਾ ਦੋਹਾਂ ਦੀ ਜ਼ਮਾਨਤ ਹੋ ਗਈ ਇੱਕ ਜਣਾ ਹਜੇ ਜੇਲ੍ਹ ਚ ਹੈ ਉਹਨਾਂ ਨੇ ਮੰਨਿਆ ਕਿ ਉਹਨਾਂ ਨੇ ਜਾਣਬੁੱਝ ਕੇ ਕੀਤਾ ਸੀ ਹਾਂਜੀ ਮੰਨਦੇ ਆ ਉਹ ਕਹਿੰਦੇ ਵੀ ਅਸੀਂ ਤੁਸੀਂ ਕਹਿੰਦੇ ਗੱਡੀ ਮਾਰੀ ਅਸੀਂ ਤਾਂ ਕਹਿੰਦੇ ਬਈ ਕੁੱਟਿਆ ਵੀ ਐ ਇਹ ਵਿੱਚ ਮਾਰਿਆ ਇਹਦੇ ਸਭ ਕੁਝ ਕੀਤਾ ਉਹ ਤਾਂ ਮੰਨਦੇ ਆ ਪੂਰਾ ਦੁੱਖ ਨਹੀਂ ਲੱਗਦਾ ਹੋਊਗਾ ਤੁਹਾਡਾ ਪੁੱਤਰ ਉਹ ਬੈੱਡ ਤੇ ਐ ਤੇ ਉਹ ਬਾਹਰ ਜੇਲ੍ਹ ਚੋਂ ਵੀ ਬਾਹਰ ਆ ਗਏ ਨੇ ਕੀ ਕਰੀਏ ਜੀ ਹੁਣ ਸਾਡੇ ਕੋਲ ਟਾਈਮ ਹੀ ਨਹੀਂ ਜੀ ਇਹਨੂੰ ਦੇਖੀਏ ਜਾਂ ਉਹਨਾਂ ਨੂੰ ਦੇਖੀਏ ਕਦੋਂ ਸਾਡੇ ਨਾਲ ਬੋਲੂ ਕਦੋਂ ਉੱਠੂ ਇਹ ਸਾਨੂੰ ਤਾਂ ਇਹ ਫਿਕਰ ਆ ਜੀ ਉਹਨਾਂ ਦਾ ਸਾਨੂੰ ਕੋਈ ਵੀ ਕੰਨੀ ਉਹਨੂੰ ਮਰਨ ਚਾਹੇ ਰਹਿਣ ਜਾਂ ਰੱਬ ਉਹਨੂੰ ਸਜ਼ਾ ਦੇਵੇ ਨਾ ਦੇਵੇ ਸਾਨੂੰ ਤਾਂ ਐ ਵੀ ਸਾਡਾ ਪੁੱਤ ਸਾਡਾ ਉੱਠ ਕੇ ਸਾਡੇ ਜਿਖੜਾ ਹੋ ਜੀ ਕੀਤਾ ਤਾਂ ਪਉਣਾ ਹੀ ਪਣਾ ਜੀ ਇੱਥੇ ਹੀ ਹੈ ਜੀ ਸਭ ਕੁਝ ਨਰਕ ਸੁਰਗ ਇੱਥੇ ਹੀ ਹੈ ਮਸੇਹੀ ਅਰਦਾਸਾ ਵੀ ਮੇਰੇ ਬੱਚਾ ਦੇਖੇ ਮੇਰੇ ਬੱਚੇ ਤੇ ਕਹਾ ਬੱਚੇ ਵੀ ਦੇਖਣ ਉਹਨਾਂ ਨੂੰ ਰੋਲਦੇ ਹੁਣ ਮੇਰਾ ਪੁੱਤ ਮੰਜੇ ਦੇ ਪਾਪ ਤੁਸੀਂ ਤੋਰੇ ਫਿਰਦੇ ਹੋ ਕੋਈ ਗੱਲ ਨਹੀਂ ਉਹ ਵੀ ਦਿਨ ਆਊਗਾ ਜੱਗ ਦੇਖੂਗਾ ਰੱਬ ਦੇਖੂਗਾ ਇੰਨੀ ਗਰੀਬੀ ਨਾਲ ਲੜ ਕੇ ਮੇਰੇ ਪੁੱਤ ਨੇ ਆ ਦਿਨ ਲਿਆਂਦੇ ਸੀਗੇ ਵੀ ਅਸੀਂ ਤਾਂ ਕਿੱਦੇ ਫਿਰਦੇ ਸੀ ਹੁਣ ਸਾਡਾ ਪੁੱਤ ਵਸ ਇੱਕ ਦੋ ਦਿਨਾਂ ਨੂੰ ਕੈਨੇਡਾ ਚੱਲਿਆ ਜਾਣਾ ਵੀ ਜਾਊਗਾ ਵੀ ਸਾਡੇ ساری ਗਰੀਬੀ ਚੱਕੀ ਜਾਊਗੀ ਔਖਾ ਨਹੀਂ ਲੱਗਦਾ ਕਿ ਲਾਜ ਵੀ ਕਰਾਣਾ ਕੁਝ ਕੰਮ ਵੀ ਦੇਖਣਾ ਹੁੰਦਾ ਬੰਦੇ ਨੇ ਔਖਾ ਤਾਂ ਹੈਗਾ ਜੀ ਇਹਦਾ ਹੁਣ ਜ਼ਰੂਰੀ ਹੈ ਵੀ ਇਹਨੂੰ ਠਾ ਲੈਣਾ ਸੀ ਜਿਵੇਂ ਮਰਜ਼ੀ ਉੱਠ ਗਣੇ ਅਸੀਂ ਤਾਂ ਡਾਕਟਰ ਨੂੰ ਡਰਦੇ ਪੁੱਛਦੇ ਵੀ ਹੈ ਨਹੀਂ ਸੀਗੇ ਵੀ ਪਤਾ ਨਹੀਂ ਇਹਨਾਂ ਨੇ ਕੀ ਕਹਿਣਾ ਸਾਨੂੰ ਪਤਾ ਹੀ ਵੀ ਇਹਨਾਂ ਨੇ ਜਵਾਬ ਇਹੀ ਦੇਣਾ ਸੀ ਕਿ ਵੀ ਨਹੀਂ ਹੁਣ ਉਹੀ ਡਾਕਟਰ ਕਹਿੰਦੀਆਂ ਵੀ ਸਾਡੀ ਗਰੰਟੀ ਹੈ ਵੀ ਬਿਲਕੁਲ ਠੀਕ ਹੋਊਗਾ ਜੀ ਇੱਕ ਦਿਨ ਹੀ ਲੱਤ ਵੀ ਲਾਵਾਂਗੇ ਇਹਦੇ ਵੀ ਰੇਗ ਨੂੰ ਤੇ ਰੈਫਰੂ ਵੀ ਉਵੇਂ ਹੀ ਖੇਡੂਗਾ ਜੀ ਇਹ ਲੁਧਿਆਣੇ ਦਾ ਨੌਜਵਾਨ ਜਿਸ ਦਾ ਨਾਂ ਕਬੱਡੀ ਦੇ ਵਿੱਚ ਬਹੁਤ ਸੀ ਚੋਟੀ ਦਾ ਜਾਫੀ ਮੰਨਿਆ ਜਾਂਦਾ ਸੀ ਜਦੋਂ ਕਿਸੇ ਟੂਰਨਾਮੈਂਟ 'ਚ ਜਾਂਦਾ ਸੀਗਾ ਤਾਂ ਉਸ ਦਾ ਹੀ ਨਾਮ ਜਿਹੜਾ ਸਾਰੇ ਪਾਸੇ ਗੂੰਜਦਾ ਸੀ ਪਰ ਇੱਕ ਘਟਨਾ ਐਸੀ ਵਾਪਰੀ ਜ਼ਿੰਦਗੀ ਦੇ ਵਿੱਚ ਕੁਝ ਲੋਕ ਉਸ ਤੋਂ ਖਾਰ ਖਾਣ ਲੱਗੇ ਉਸ ਤੋਂ ਖੁੰਦਕ ਰੱਖਣ ਲੱਗੇ ਕਿ ਉਹਨਾਂ ਨੇ ਇਸ ਤਰ੍ਹਾਂ ਐਕਸੀਡੈਂਟ ਕਰ ਦਿੱਤਾ ਗੱਡੀ ਵਿੱਚ ਲਿਆ ਕੇ ਮਾਰੀ ਤੇ ਉਸ ਤੋਂ ਬਾਅਦ ਵਿਰੀ ਟੈ ਪਈ ਜਿਨ੍ਹਾਂ ਦਾ ਨਾਮ ਆਸ-ਪਾਸ ਦੇ ਪਿੰਡਾਂ 'ਚ ਨਹੀਂ ਪੂਰੇ ਪੰਜਾਬ ਦੇ ਪਿੰਡਾਂ ਦੇ ਵਿੱਚ ਬੀਰੀ ਟੈਪਈ ਦਾ ਨਾਮ ਚੱਲਦਾ ਸੀਗਾ ਚੋਟੀ ਦਾ ਕਬੱਡੀ ਦਾ ਪਲੇਅਰ ਮੰਨਿਆ ਜਾਂਦਾ ਸੀ ਪਰ ਅੱਜ ਬੀਰੀ ਟੈਪਈ ਬੈੱਡ ਤੇ ਐ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਆ ਕੁਝ ਲੋਕਾਂ ਤੋਂ ਇਸ ਦੀ ਤਰੱਕੀ ਦੇਖੀ ਨਾ ਗਈ ਲੋਕਾਂ ਨੇ ਤਰੱਕੀ ਜਰੀ ਨਹੀਂ ਤਾਂ ਇਹ ਹਾਲਾਤ ਜਿਹੜੇ ਨੇ ਉਸ ਤੇ ਕਰ ਦਿੱਤੇ ਤਾਂ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਬੀਰੀ ਟੈਪਈ ਇਸ ਸਮੇਂ ਬੈਠਦੇ ਐ ਪਹਿਲਾਂ ਹਸਪਤਾਲ ਦੇ ਵਿੱਚ ਜ਼ਿੰਦਗੀ ਦੀ ਜੰਗ ਲੜ ਰਿਹਾ ਸੀਗਾ ਪਰ ਉਸ ਤੋਂ ਬਾਅਦ ਅ ਰੱਬ ਨੇ ਕਰਾਮਾਤ ਦਿਖਾਈ ਇਸ ਨੂੰ ਦੁਬਾਰਾ ਅੱਖਾਂ ਇਸਤੀਆਂ ਖੋਲੀਆਂ ਘਰੇ ਆਇਆ ਅਤੇ ਹਜੇ ਵੀ ਇਲਾਜ ਜਿਹੜਾ ਚੱਲ ਰਿਹਾ ਹਜੇ ਵੀ ਬੋਲ ਨਹੀਂ ਸਕਦਾ ਪਰ ਕੁਝ ਸਰੀਰ ਦੇ ਵਿੱਚ ਮੂਵਮੈਂਟਸ ਜ਼ਰੂਰ ਆਈ ਤੇ ਇੱਕ ਲੱਤ ਵੀ ਜਿਹੜੀ ਹੈ ਡਾਕਟਰਾਂ ਨੂੰ ਵੜਣੀ ਪੈ ਗਈ ਸੀ ਤਾਂ ਪਰਿਵਾਰ ਦੇ ਵਿੱਚ ਅਸੀਂ ਮੌਜੂਦ ਆ ਗੱਲਬਾਤ ਉਸ ਦੇ ਪਿਤਾ ਦੇ ਨਾਲ ਵੀ ਕਰਦੇ ਆਂ ਤੇ ਮਾਤਾ ਜੀ ਦੇ ਨਾਲ ਵੀ ਗੱਲਬਾਤ ਕਰਦੇ ਆਂ ਅੰਕਲ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਪਹਿਲਾਂ ਜ਼ਿੰਦਗੀ ਦੀ ਜੰਗ ਹਸਪਤਾਲ ਦੇ ਵਿੱਚ ਲੜ ਰਿਆ ਸੀਗਾ ਤੇ ਹੁਣ ਇੱਕ ਅਲੱਗ ਤਰ੍ਹਾਂ ਦੀ ਜੰਗ ਘਰ ਆ ਕੇ ਲੜ ਰਿਹਾ ਕਿ ਸਫਰ ਚੱਲ ਰਿਹਾ ਕਿੰਨੀ ਕੁ ਇੰਪਰੂਵਮੈਂਟ ਇਸ ਦੇ ਵਿੱਚ ਹੋ ਰਹੀ ਹੈ ਕਿਉਂਕਿ ਜਦੋਂ ਇਹ ਹਾਦਸਾ ਵੀ ਹੋਇਆ ਸੀ ਸੀ ਉਦੋਂ ਵੀ ਤੁਹਾਡੇ ਕੋਲ ਸੀ ਹੁਣ ਕਿੰਨੀ ਕੰਪਰੂਵਮੈਂਟ ਇਸ ਦੇ ਵਿੱਚ ਹੈ ਹਾਂਜੀ ਹੁਣ ਤਾਂ ਅੱਗੇ ਨਾਲ ਬਹੁਤ ਫਰਕ ਆ ਜੀ ਪਹਿਲਾਂ ਤਾਂ ਡਾਕਟਰ ਕਹਿੰਦੇ ਸੀਗੇ ਵੀ ਕੋਈ ਉਮੀਦ ਨਹੀਂ ਹੁਣ ਉਹੀ ਡਾਕਟਰ ਕਹਿੰਦੇ ਆ ਵੀ ਸਾਡੀ ਗਰੰਟੀ ਹੈ ਵੀ ਬਿਲਕੁਲ ਠੀਕ ਹੋਊਗਾ ਜੀ ਇੱਕ ਦਿਨ ਇਹ ਬੋਲੂਗਾ ਸਾਰਾ ਕੁਝ ਉਮੇਂ ਕਰੂਗਾ ਜੀ ਵੀ ਲੱਤ ਵੀ ਲਾਵਾਂਗੇ ਇਹਦੇ ਵੀ ਅੱਗੇ ਵੰਗੂ ਤੁਰੇ ਫਿਰੂ ਵੀ ਉਮੇਂ ਹੀ ਖੇਡੂਗਾ ਜੀ ਇਹ ਬਿਕਰੂ ਮਾਲਕ ਕਿਰਪਾ ਵੀ ਹੁਣ ਨਾ ਖਭਰਾਉ ਦੇ ਜਦੋਂ ਉਹ ਹਸਪਤਾਲ ਦੇ ਦਿਨ ਸੀਗੇ ਜਦੋਂ ਸਮਝ ਨਹੀਂ ਲੱਗ ਰਿਹਾ ਸੀ ਕੀ ਕਰੀ ਉਹਦੋਂ ਡਾਕਟਰ ਕੀ ਕਹਿੰਦੇ ਹੁੰਦੇ ਸੀਗੇ ਉਦੋਂ ਦਾ ਡਾਕਟਰ ਕਹਿੰਦੇ ਸੀਗੇ ਜੀ ਬਸ ਬਈ ਕੋਈ ਉਮੀਦ ਨਹੀਂ ਹੈ ਹਾਂ ਵੀ ਹੁਣ ਕੋਈ ਉਮੀਦ ਨਹੀਂ ਹੈ ਅਸੀਂ ਤਾਂ ਡਾਕਟਰ ਨੂੰ ਡਰਦੇ ਪੁੱਛਦੇ ਵੀ ਹੈ ਨਹੀਂ ਸੀਗੇ ਵੀ ਪਤਾ ਨਹੀਂ ਇਹਨਾਂ ਨੇ ਕੀ ਕਹਿਣਾ ਸਾਨੂੰ ਪਤਾ ਹੀ ਵੀ ਇਹਨਾਂ ਨੇ ਜਵਾਬ ਇਹੀ ਦੇਣਾ ਜੀ ਵੀ ਨਹੀਂ ਪਰ ਤਹ ਹੁਣ ਉਹੀ ਡਾਕਟਰ ਸਾਨੂੰ ਕਹਿੰਦੇ ਆ ਵੀ ਵੀ ਖਭਰਾਉ ਨਾ ਤੁਸੀਂ ਵੀ ਹੁਣ ਇੱਕ ਦਿਨ ਬੱਚਾ ਤੁਹਾਡਾ ਜਰੂਰ ਬੋਲੂਗਾ ਵੀ ਗਾਈ ਵੀ ਉਹਵੇਂ ਖੇਡੂਗਾ ਜੀ ਹਾਂ ਹਾਂ ਹਸਪਤਾਲ ਦੇ ਵਿੱਚ ਕਿੰਨੀ ਕਿਤੇ ਰਹਿ ਕੇ ਆਏ ਹਾਂ ਹਾਂ ਹਸਪਤਾਲ ਦੇ ਵਿੱਚ ਕੁਟਕੜ ਤਿੰਨ ਮਹੀਨੇ ਰਿਹਾ ਜੀ ਇਹ ਅੱਛਾ ਤਿੰਨ ਮਹੀਨੇ ਮਤਲਬ ਹਸਪਤਾਲ ਦੇ ਵਿੱਚ ਰਿਹਾ ਹੈ ਤੇ ਉਸ ਤੋਂ ਬਾਅਦ ਹੁਣ ਵੀ ਅਸੀਂ ਲਿਜਾਣੇ ਆ ਜੀ ਮਹੀਨੇ ਬਾਅਦ ਕਿਤੇ 15 ਦਿਨਾਂ ਬਾਅਦ 10 ਦਿਨਾਂ ਬਾਅਦ ਜਦੋਂ ਵੀ ਡਾਕਟਰ ਬੁਲਾ ਲਵਾਂ ਜਾਨ ਸਾਨੂੰ ਲੱਗੇ ਵੀ ਇਹ ਚਾਹ ਮੂਮੈਂਟ ਘਟਾ ਹੋਣਾ ਕਿਨੋਂ ਅੱਜ ਸੌਂਦਾ ਜ਼ਿਆਦਾ ਆ ਫਿਰ ਅਸੀਂ ਚੈੱਕ ਕਰਾ ਕੇ ਉਹ ਨਹੀਂ ਸਾਰਾ ਕੁਝ ਇਹਦਾ ਚੈੱਕ ਅਪ ਕਰਾਉਨੇ ਆ ਇਹ ਜਦੋਂ ਇਹ ਸਾਰੀ ਘਟਨਾ ਵਾਪਰੀ ਸੀ ਜਿਹੜੇ ਤੁਸੀਂ ਦੱਸਦੇ ਸੀਗੇ ਕਿ ਨੌਜਵਾਨਾਂ ਨੇ ਖੁੰਧਖਾਂਦੇ ਸੀਗੇ ਉਹ ਕੌਣ ਸੀਗੇ ਕਿੱਦਾਂ ਉਹਨਾਂ ਨੇ ਕੀਤਾ ਸੀਗਾ ਇਹ ਕੰਮ ਇਹ ਪਿੰਡੋਈਆਂ ਸੀਗੇ ਜੀ ਦੋ ਪਿੰਡੋ ਸੀਗੇ ਇੱਕ ਬਾਹਰੋਂ ਸੀਗੇ ਦੋ ਅਣਪਸਾਤੇ ਸੀਗੇ ਜਿਨ੍ਹਾਂ ਦੀ ਕੋਈ ਕਾਰਵਾਈ ਨਹੀਂ ਹੋਈ ਮੈਨੂੰ ਤਾਂ ਸਮਝ ਨਹੀਂ ਲੱਗੀ ਵੀ ਇਹਦੇ ਨਾਲ ਕਿਉਂ ਇੰਨੀ ਖਾਰਖਾਗੇ ਵੀ ਬਾਕੀ ਦਾ ਸਾਰਾ ਪਿੰਡੇ ਨੂੰ ਜਿੰਨੂੰ ਮਰਜੀ ਪੁੱਛ ਲੋ ਜੀ ਮੇਰਾ ਬੱਚਾ ਇੰਨਾ ਮਤਲਬ ਸਾਉ ਸੀ ਵੀ ਘਰੋਂ ਗਰਾਊਂਡ ਚ ਗਰਾਊਂਡ ਚ ਘਰੇ ਕਿਤੇ ਫालतੂ ਕਿਤੇ ਨਾ ਬੋਲਿਆ ਨਹੀਂ ਸੀਗਾ ਜੀ ਇਹ ਹਾਂਜੀ ਤਾਂ ਕੋਈ ਕਾਨੂੰਨੀ ਗੱਲ ਜਦੋਂ ਗਰਾਊਂਡ ਤੇ ਵਿੱਚ ਇੱਕ ਖੇਡਦਾ ਸੀਗਾ ਕਿਸ ਤਰ੍ਹਾਂ ਦਾ ਲੋਕ ਇਸ ਦਾ ਸਨਮਾਨ ਕਰਦਾ ਜਦੋਂ ਇਹ ਉੱਤਰਦਾ ਸੀਗਾ ਜਦੋਂ ਰੇਡਰ ਨੂੰ ਜਾਫੀ ਪਾਉਂਦਾ ਸੀਗਾ ਕਿਸ ਤਰ੍ਹਾਂ ਲੋਕ ਇਸ ਦਾ ਨਾਮ ਫਿਰ ਲੈ ਕੇ ਕਹਿੰਦੇ ਹੁੰਦੇ ਸੀ ਹਾਂ ਇਹ ਬਸ ਭੀਰੀ ਟੈਪੀ ਭੀਰੀ ਟੈਪੀ ਹੁੰਦੀ ਸੀ ਉਦੋਂ ਜਦੋਂ ਗਰਾਊਂਡ ਜਾਂਦਾ ਸੀ ਆ ਗਿਆ ਭੀਰੀ ਆ ਗਿਆ ਵੀ ਟੈਪੀ ਵਾਲਾ ਹੁਣ ਵੀ ਤੁਸੀਂ YouTube ਤੇ ਦੇਖ ਸਕਦੇ ਹੋ ਅਗਲਾ ਕਹਿੰਦਾ ਵੀ ਉਦਾਂ ਹੀ ਕਹੀ ਜਾਂਦਾ ਤੁਸੀਂ YouTube ਤੇ ਚੈੱਕ ਕਰ ਸਕਦੇ ਹੋ ਜਿੱਥੇ ਵੀ ਜਿੱਥੇ ਵੀ ਜਾਂਦਾ ਸੀਗਾ ਭੀਰੀ ਟੈਪੀ ਭੀਰੀ ਟੈਪੀ ਹੁੰਦੀ ਸੀਗੀ ਹਾਂਜੀ ਉਦੋਂ ਸਾਨੂੰ ਵੀ ਥੋੜਾ ਜਿਹਾ ਮਹਿਸੂਸ ਹੁੰਦਾ ਵੀ ਸਾਡਾ ਪੁੱਤ ਵੀ ਆਪਦਾ ਨੌ ਲਾਉਣ ਜੋਗਾ ਹੋ ਗਿਆ ਜੀ ਤੇ ਇਹਨੇ ਕੈਨੇਡਾ ਵੀ ਜਾਣਾ ਸੀਗਾ ਕੋਈ ਤਿਆਰੀ ਕਰ ਰਿਆ ਸੀਗੇ ਤੁਸੀਂ ਇਹਦੇ ਕੈਨੇਡਾ ਪੇਪਰ ਦੀ ਪੂਰੀ ਤਿਆਰੀ ਸੀਗੀ ਜੀ ਬਸ ਜਦੋਂ ਸੱਟ ਲੱਗੀ ਉਹਦੋਂ ਦੂਏ ਦਿਨ ਮੇਲ ਆ ਗਈ ਸੀਗੀ ਜੀ ਦੀ ਪ੍ਰੂਵੈਂਟ ਤੇ ਵੀ ਆ ਜਾ ਭਾਈ ਬਸ ਕਿਸਮਤ ਨਹੀਂ ਸੀਗਾ ਜੀ ਜਾਣਾ ਤੇ ਉਹ ਕਾਰਵਾਈ ਪੁਲਿਸ ਨੇ ਜਿਹੜੇ ਮੁੰਡਿਆਂ ਤੇ ਕੀਤੀ ਸੀ ਉਹ ਗ੍ਰਿਫਤਾਰ ਹੋਏ ਸੀਗੇ ਮੁੰਡੇ ਉਹ ਹਾਂਜੀ ਗ੍ਰਫਰਾ ਗ੍ਰਿਫਤਾਰ ਹੋਏ ਸੀਗੇ ਜੀ ਬਸ ਦੋ ਪਤੰ ਤੇ 9 ਮਹੀਨਿਆਂ ਵਾ ਦੋਹਾਂ ਦੀ ਜ਼ਮਾਨਤ ਹੋ ਗਈ ਇੱਕ ਜਣਾ ਹਜੇ ਜੇਲ੍ਹ ਚ ਹੈ ਉਹਨਾਂ ਨੇ ਮੰਨਿਆ ਕਿ ਉਹਨਾਂ ਨੇ ਜਾਣਬੁੱਝ ਕੇ ਕੀਤਾ ਸੀ ਹਾਂਜੀ ਮੰਨਦੇ ਆ ਉਹ ਕਹਿੰਦੇ ਵੀ ਅਸੀਂ ਤੁਸੀਂ ਕਹਿੰਦੇ ਗੱਡੀ ਮਾਰੀ ਆ ਅਸੀਂ ਤਾਂ ਕਹਿੰਦੇ ਬਈ ਕੁੱਟਿਆ ਵੀ ਐ ਇਹ ਵਿੱਚ ਮਾਰਿਆ ਇਹਦੇ ਸਭ ਕੁਝ ਕੀਤਾ ਸੀ ਉਹ ਤਾਂ ਮੰਨਦੇ ਆ ਪੂਰਾ ਆ ਮੰਨੇ ਆ ਉਹ ਕਹਿੰਦੇ ਕਹਿੰਦੇ ਅਸੀਂ ਹਾਂ ਕੁੱਟਿਆ ਹਾਂ ਮੈਂ ਕਿਹਨੂੰ ਮਨ ਦੇ ਵਿੱਚ ਦੁੱਖ ਨਹੀਂ ਲੱਗਦਾ ਹੋਊਗਾ ਤੁਹਾਡਾ ਪੁੱਤਰ ਬੈੱਡ ਤੇ ਐ ਤੇ ਉਹ ਬਾਹਰ ਜੇਲ੍ਹ ਚੋਂ ਵੀ ਬਾਹਰ ਆ ਗਏ ਨੇ ਕੀ ਕਰੀਏ ਜੀ ਹੁਣ ਸਾਡੇ ਕੋਲ ਟਾਈਮ ਹੀ ਨਹੀਂ ਜੀ ਇਹਨੂੰ ਦੇਖੀਏ ਜਾਂ ਉਹਨਾਂ ਨੂੰ ਦੇਖੀਏ ਅਸੀਂ ਤਾਂ ਉਹਦੇ ਪੁੱਤ ਨੂੰ ਹੀ ਮਤਲਬ ਮਨਾਉਣਾ ਵੀ ਸਾਡਾ ਪੁੱਤ ਵੀ ਕਦੋਂ ਸਾਡੇ ਨਾਲ ਬੋਲੂ ਕਦੋਂ ਉੱਠੂ ਇਹ ਸਾਨੂੰ ਤਾਂ ਇਹ ਫਿਕਰ ਆ ਜੀ ਉਹਨਾਂ ਦਾ ਸਾਨੂੰ ਕੋਈ ਫਿਕਰ ਨਹੀਂ ਉਹਨੂੰ ਮਰਨ ਚਾਹੇ ਰਹਿਣ ਜਾਂ ਰੱਬ ਉਹਨੂੰ ਸਜ਼ਾ ਦੇਵੇ ਨਾ ਦੇਵੇ ਸਾਨੂੰ ਤਾਂ ਇਹ ਵੀ ਸਾਡਾ ਪੁੱਤ ਸਾਡਾ ਉੱਠ ਕੇ ਸਾਡੇ ਜਿਹਾ ਖੜਾ ਹੋ ਜਾਏਗਾ ਲੋਕਾਂ ਨੇ ਕਿਸ ਤਰ੍ਹਾਂ ਸਹਿਯੋਗ ਦਿੱਤਾ ਕਿਉਂਕਿ 3 ਮਹੀਨੇ ਹਸਪਤਾਲ 'ਚ ਰਹਿਣਾ ਪੈਸਾ ਬਹੁਤ ਲੱਗਦਾ ਸੀਗਾ ਤੇ ਲੋਕਾਂ ਨੇ ਕਿਸ ਤਰ੍ਹਾਂ ਸਹਿਯੋਗ ਦਿੱਤਾ ਕਿ ਮਦਦ ਕਰਨ ਆਈ ਕੋਈ ਐਨ ਆਰ ਆਈ ਜਾਂ ਕਬੱਡੀ ਜਿੱਥੇ ਖੇਡਦੇ ਸੀ ਕੋਈ ਪਲੇਅਰ ਕੋਈ ਐਸੋਸੀਏਸ਼ਨ ਹਾਂਜੀ ਹਾਂਜੀ ਮਦਦ ਆਈ ਹੈ ਜੀ ਆਪਾਂ ਤਾਂ ਹੀ ਇੰਨਾ ਵੱਡਾ ਇਲਾਜ ਕਰਾ ਸਕੇ ਜੀ ਨਹੀਂ ਆਪਾਂ ਇੰਨਾ ਵੱਡਾ ਇਲਾਜ ਨਹੀਂ ਕਰਾ ਸਕਦੇ ਸੀਗੀ ਐਨ ਆਰ ਆਈ ਭਰਾਵਾਂ ਦੀ ਵੀ ਮਦਦ ਆਈ ਹੈ ਜੀ ਕਬੱਡੀ ਵਾਲਿਆਂ ਦੀ ਵੀ ਆਈ ਹੈ ਜੀ ਜਿਹੜੀ ਟੀਮ 'ਚ ਖੇਡਦਾ ਹੀ ਉਹਨਾਂ ਦੀ ਵੀ ਆਈ ਹੈ ਜੀ ਹਾਂ ਜੀ ਸਾਡੀ ਮਦਦ ਜਰੂਰ ਆਈ ਹੈ ਜੀ ਆਪਾਂ ਸਾਡੀ ਵੀ ਆ ਰਹੀ ਹੈ ਮਦਦ ਹਾਂ ਜੀ ਹਾਂ ਜੀ ਉਹਨਾਂ ਦਾ ਪਤਾ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਜਿਨ੍ਹਾਂ ਨੇ ਮਦਦ ਕੀਤੀ ਹੈ ਸਾਡੀ ਤੇ ਨਹੀਂ ਆਪਾਂ ਇਲਾਜ ਨਹੀਂ ਕਰਾ ਸਕਦੇ ਸੀ ਹਾਂ ਤੇ ਕਬੱਡੀ ਵਾਲੇ ਕੋਈ ਪਲੇਅਰ ਜਿਨ੍ਹਾਂ ਨਾਲ ਖੇਡਦਾ ਸੀਗਾ ਉਹ ਆਉਂਦੇ ਨੇ ਹਜੇ ਵੀ ਮਿਲਣ ਹਾਂ ਜੀ ਹਾਂ ਜੀ ਆਉਂਦੇ ਆ ਜੀ ਆਉਂਦੇ ਮਿਲ ਕੇ ਜਾਂਦੇ ਅਨੂੰ 10 15 ਦਿਨ ਨਹੀਂ ਕਦੇ ਮਹੀਨੇ ਬਾਅਦ ਪਹਿਲਾਂ ਜ਼ਿਆਦਾ ਆਉਂਦੇ ਹੁਣ ਜਾਨੀ ਥੋੜਾ ਜਿਹਾ ਕੁਆਰਟੀਕੋ ਮੈਚ ਚੱਲਦੇ ਹੁਣ ਥੋੜਾ ਘਟ ਆਉਂਦੇ ਆ ਜੀ ਆਉਂਦੇ ਸੀਗੇ ਆਉਂਦਾ ਮਿਲਣਾ ਉਹ ਜਿਸ ਤਰ੍ਹਾਂ ਕਮਰਾ ਮੈਂ ਦੇਖ ਰਿਹਾ ਸੀਗਾ ਕਿ ਪੂਰਾ ਇਸਦੀ ਟਰੋਫੀਆਂ ਦੇ ਨਾਲ ਭਰਿਆ ਹੋਇਆ ਸੀਗਾ ਹੁਣ ਵੀ ਕੋਈ ਟਰੋਫੀਆਂ ਕੁਝ ਕੋਈ ਸਨਮਾਨ ਕਰਕੇ ਗਿਆ ਸੀ ਹਾਂ ਜੀ ਕਰਦੇ ਆ ਜੀ ਸਨਮਾਨ ਪਿਛਲੇ ਥੋੜੇ ਦਿਨ ਨੰਗਲੀ ਕੀਤਾ ਸੀ ਸਨਮਾਨ ਫਿਰ ਮੁੰਡੀਆਂ ਤੋਂ ਵੀ ਦੇਖੇ ਗਿਆ ਜੀ ਕਪੈ ਨੂੰ ਘਰੇ ਆ ਕੇ ਸਨਮਾਨਤ ਕਰਕੇ ਗਿਆ ਸਭ ਤੋਂ ਪਹਿਲਾਂ ਕੀਤਾ ਸੀਗਾ ਜੀ ਨਸਰਾਲੀ ਪਿੰਡਾ ਤੇ ਉਹਨਾਂ ਨੇ ਸਨਮਾਨ ਸਭ ਤੋਂ ਪਹਿਲਾਂ ਕੀਤਾ ਸੀਗਾ ਜੀ ਇਹਦਾ ਉਸ ਤੋਂ ਬਾਅਦ ਨੰਗਲੀ ਕੀਤਾ ਤੇ ਹੁਣ ਇੱਥੇ ਮੁੰਡੀਆਂ ਤੋਂ ਕਰਕੇ ਗਿਆ ਜੀ ਹਾਂ ਤੇ ਫਿਰ ਜਦੋਂ ਇਹ ਸਾਰਾ ਚੱਲਦਾ ਔਖਾ ਨਹੀਂ ਲੱਗਦਾ ਕਿ ਲਾਜ ਵੀ ਕਰਾਣਾ ਚ ਕੰਮ ਵੀ ਦੇਖਣਾ ਹੁੰਦਾ ਬੰਦੇ ਨੇ ਔਖਾ ਤਾਂ ਹੈਗਾ ਜੀ ਹੁਣ ਕੀ ਕੀਤਾ ਜਾਵੇ ਹਾਂ ਇਹ ਕੀਤਾ ਜਾਵੇ ਸਾਡਾ ਪੁੱਤ ਤਾਂ ਸੀ ਇਹਨੂੰ ਨਹੀਂ ਸਾਂਭਾਂਗੇ ਇਦੋਂ ਵੱਡਾ ਸਾਨੂੰ ਹੋਰ ਕੋਈ ਕੰਮ ਹੋਈ ਨਹੀਂ ਸਕਦਾ ਸਾਨੂੰ ਸਭ ਤੋਂ ਵੱਧ ਕੰਮ ਇਹਦਾ ਹੁਣ ਜ਼ਰੂਰੀ ਹੈ ਵੀ ਇਹਨੂੰ ਠਾਲਣਾ ਸੀ ਜਿਵੇਂ ਮਰਜੀ ਉੱਠ ਖੜੇ ਸਾਨੂੰ ਕੋਈ ਕਹੇ ਵੀ ਉਹ ਚੀਜ਼ ਲਿਆਓ ਇਹ ਠੀਕ ਹੋ ਜਾਊਗਾ ਅਸੀਂ ਉਹ ਵੀ ਚੀਜ਼ ਲਿਆਉਣ ਨੂੰ ਤਿਆਰ ਹਾਂ ਵੀ ਸਾਡਾ ਬੱਚਾ ਉੱਠ ਕੇ ਬੋਲਣ ਲੱਗ ਜੀ ਹਾਂ ਅੰਟੀ ਜਿਨ੍ਹਾਂ ਨੇ ਤਾਂ ਪੁੱਤ ਨਾਲ ਤਾਂ ਇੱਕ ਤੋ ਜਬਾਰ ਨੇ ਦੁੱਖ ਤਾਂ ਮਨ ਨੂੰ ਲੱਗਦਾ ਹੋਏਗਾ ਵੀ ਇਹਨੂੰ ਬੈਠ ਤੇ ਕਰਤਾ ਹਾਂਜੀ ਦੁੱਖ ਤਾਂ ਬਹੁਤ ਲੱਗਦਾ ਹੂੰ ਕੋਈ ਨਹੀਂ ਕੀਤਾ ਤਾਂ ਪਾਉਣਾ ਹੀ ਪੈਣਾ ਜੀ ਹੂੰ ਇੱਥੇ ਹੀ ਆ ਜੀ ਸਭ ਕੁਝ ਨਰਕ ਸੁਰਗ ਇੱਥੇ ਹੀ ਆ ਜੀ ਹੂੰ ਇੱਕ ਦਿਨ ਭਾਗਤਣਗੇ ਬਸ ਇਹੀ ਅਰਦਾਸ ਆ ਵੀ ਮੇਰੇ ਬੱਚਾ ਦੇਖੇ ਮੇਰੇ ਬੱਚੇ ਦੇ ਗਾਂਹ ਬੱਚੇ ਵੀ ਦੇਖਣ ਉਹਨਾਂ ਨੂੰ ਰੋਲਦੇ ਹੂੰ ਇੱਕ ਮਾਂ ਦੀਆਂ ਅੰਦਰ ਕਹਿੰਦੀਆਂ ਨੇ ਨਾ ਬਈ ਹੁਣ ਮੇਰਾ ਪੁੱਤ ਮੰਜੇ ਦੇ ਪਾ ਵੀ ਤੁਸੀਂ ਤੋਰੇ ਫਿਰਦੇ ਹੋ ਹੂੰ ਕੋਈ ਗੱਲ ਨਹੀਂ ਉਹ ਵੀ ਦਿਨ ਆਊਗਾ ਜੱਗ ਦੇਖੂਗਾ ਰੱਬ ਦੇਖੂਗਾ ਮੇਰਾ ਪੁੱਤ ਵੀ ਦੇਖੂਗਾ ਜਦੋਂ ਉਹ ਭੀਖ ਮੰਗਦੇ ਫਿਰਨਗੇ ਉਸੇ ਜਗ੍ਹਾ ਤੇ ਮੰਗਣਗੇ ਕਿਹਾ ਯਾਦ ਰੱਖ ਲੈਣ ਆਂਟੀ ਮਾਂ ਤੇ ਪੁੱਤ ਵਾਸਤੇ ਬਹੁਤ ਸੁਪਨੇ ਹੁੰਦੇ ਨੇ ਜਿਸ ਤਰ੍ਹਾਂ ਅੰਕਲ ਨੇ ਵੀ ਦੱਸਿਆ ਕਿ ਕੈਨੇਡਾ ਵੀ ਭੇਜਣਾ ਸੀ ਕੀ ਕੁਝ ਤੁਸੀਂ ਚਾ ਇਸ ਤੇ ਆਪਣੇ ਦਿਲ ਚ ਰੱਖੇ ਹੋਏ ਸੀ ਜੀ ਚਾ ਬਹੁਤ ਸੀਗੇ ਜੀ ਹਮ ਕਮਾਂ ਤੇ ਉਹਨੂੰ ਹੁੰਦੇ ਨੇ ਮਸਾਂ ਤਾਂ ਸਾਡਾ ਸੁਪਨਾ ਪੂਰਾ ਹੋਇਆ ਸੀਗਾ ਐਨੀ ਗਰੀਬੀ ਨਾਲ ਲੜਕੇ ਮੇਰੇ ਪੁੱਤ ਨੇ ਆ ਦਿਨ ਲਿਆਂਦੇ ਸੀਗੇ ਵੀ ਅਸੀਂ ਤਾਂ ੁੱਡੇ ਫਿਰਦੇ ਸੀ ਹੁਣ ਸਾਡਾ ਪੁੱਤ ਵਸ ਇੱਕ ਦੋ ਦਿਨਾਂ ਨੂੰ ਕੈਨੇਡਾ ਚ ਲਿਆ ਜਾਣਾ ਵੀ ਜਾਊਗਾ ਵੀ ਸਾਡੇ ਸਾਰੇ ਗਰੀਬੀ ਚੱਕੀ ਜਾਊਗੀ ਚਾਹ ਕਿਉਂ ਨਹੀਂ ਸੀਗਾ ਸਾਰਾ ਸਮਾਨ ਤਿਆਰ ਸੀ ਇਹਦਾ ਸਭ ਇਹਦੀ ਇਹਦੀ ਮਿਹਨਤ ਸੀ ਜੀ ਲੋਕ ਹੁਣ ਆਪਾਂ ਦੇਖਦੇ ਆ ਵੀ ਬੱਚਿਆਂ ਲਈ ਇੰਨੇ ਪੈਸੇ ਲਾਉਣੇ ਆ ਫੇਰ ਵੀ ਨਹੀਂ ਕੰਮ ਬਣਦਾ ਇਹਨੇ ਆਪਦੀ ਮਿਹਨਤ ਨਾਲ ਜਾਣਾ ਸੀ ਸਾਡਾ ਕੋਈ ਐ ਵੀ ਪੈਸਾ ਨਹੀਂ ਲੱਗਿਆ ਹਮ ਬਸ ਕਬੱਡੀ ਤੌਰ ਤੇ ਇਹਨੇ ਖੇਡਣ ਜਾਣਾ ਸੀ ਆਪਦੀ ਜਦੋਂ ਕੋਈ ਟਰੋਫੀ ਜਿੱਤ ਕੇ ਆਉਂਦਾ ਸੀ ਕਿਸ ਤਰ੍ਹਾਂ ਲੱਗਦਾ ਹੁੰਦਾ ਸੀ ਕਿ ਆ ਪਿੰਡ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਬਣਦਾ ਹੁੰਦਾ ਸੀ ਨਹੀਂ ਸਾਡੇ ਪਿੰਡ ਵੀ ਵਧੀਆ ਦੇਖਦਾ ਸੀ ਇਹਨੂੰ ਹਾਂ ਤੇ ਗਲੀ ਗਮਾਨ ਸਾਰੇ ਖੁਸ਼ ਹੁੰਦੇ ਸੀ ਆਪ ਦਾ ਵਧੀਆ ਮਾਹੌਲ ਬਣਦਾ ਸੀ ਘਰੇ ਜਾਨੀ ਵਿਆਹ ਜੰਨਾ ਚਾਹ ਹੋ ਜਾਂਦਾ ਸੀ ਨਾਲੇ ਦੇ ਸਾਰੇ ਯਾਰ ਦੋਸਤ ਆਉਂਦੇ ਸੀ ਮੇਲਾ ਲੱਗਿਆ ਰਹਿੰਦਾ ਸੀ ਹਮੇਸ਼ਾ ਘਰੇ ਹਾਂ ਤੇ ਜਦੋਂ ਪ੍ਰੈਕਟਿਸ ਕਰਨ ਜਾਂਦਾ ਹੁੰਦਾ ਸੀ ਕਿ ਤੁਸੀਂ ਕਿਉਂਕਿ ਮਾਂ ਆਪਣੇ ਪੁੱਤ ਨੂੰ ਇੱਕ लाड़ ਨਾਲ ਪਾਲਦੀ ਹੁੰਦੀ ਹੈ ਖਾਣਾ ਪੀਣਾ ਹੋਵੇ ਦੁੱਧ ਮੱਖਣ ਮਲਾਈਆਂ ਦੇ ਨਾਲ ਕਿ ਸਾਰਾ ਦਿਨ ਦੇ ਵਿੱਚ ਤੁਸੀਂ ਇਹਨੂੰ ਖਿਲਾਉਂਦੇ ਲੈਂਦੇ ਜਾਂ ਕੰਪੀਟੀਸ਼ਨ ਤੇ ਜਾਣਾ ਕੀ ਕਰੋ ਤੁਸੀਂ ਇਹਨੂੰ ਤਿਆਰ ਕਰਕੇ ਭੇਜਦੇ ਹੁੰਦੇ ਸੀ ਘਰੋਂ ਤਿਆਰ ਕਰਦੀ ਸੀ ਮੈਂ ਇਹਨੂੰ ਦੁੱਧ ਮੱਖਣਾ ਨਾਲ ਪਾ ਲਿਆ ਚੂਰੀਆਂ ਕਟ-ਕਟ ਦਿੰਦੀ ਹਾਂ ਸਭ ਤੋਂ ਵਧੀਆ ਖਾਣਾ ਇਹਨੂੰ ਦੇਣਾ ਜੀ ਤਾਜੀ ਬਣਾ ਕੇ ਦੇਣੀ ਦਾਲ ਸਬਜ਼ੀ ਕੋਈ ਵੀ ਤਾਜੀ ਬਣਾ ਕੇ ਦੇਣੀ ਹੂੰ ਦੁੱਧ ਦੇਣਾ ਘਿਓ ਦੇਣਾ ਚੂਰੀ ਦੇਣੀ ਰਾਤ ਨੂੰ ਰੋਜ਼ ਭੋਜ ਖਾਂਦਾ ਸੀਗਾ ਜੀ ਹੂੰ ਦੇਸੀ ਘਿਓ ਦਾ ਪ੍ਰਸ਼ਾਦ ਰੋਜ਼ ਬਣਾ ਕੇ ਦਿੰਦੀ ਸੀ ਸਰਦੀਆਂ ਸਰਦੀਆਂ ਰਾਤ ਨੂੰ 11 ਵਜੇ ਸਾਢੇ 10 11 ਵਜੇ ਖਾਂਦਾ ਉਹਦੇ ਹੀ ਬਣਾ ਕੇ ਦਿੰਦੀ ਹੁੰਦੀ ਸੀ ਹੂੰ ਸਵੇਰੇ ਜਦੋਂ ਜਾਂਦਾ ਸੀ ਗਰਾਉਂਡ 'ਚ ਉਦੋਂ ਵੀ ਆਏ ਨੂੰ ਖਾਣਾ ਬਣਾ ਕੇ ਦੇ ਦਿੰਦੀ ਜਿਹੜਾ ਕੁਛ ਨੇ ਦੁੱਧ ਪਾਣੀ ਪੀਣਾ ਹੁੰਦਾ ਸੀ ਅੰਡੀ ਹਜੇ ਵੀ ਉਹ ਚਿਹਰਾ ਪੂਰਾ ਜਦੋਂ ਤੁਰਦੇ ਫਿਰਦੇ ਖੇੜਦੇ ਹੱਸਦੇ ਤੁਹਾਡੇ ਸਾਹਮਣੇ ਅੱਖਾਂ ਮੂਰੇ ਉਹ ਘੁੰਮਦਾ ਹੋਏਗਾ ਜਦੋਂ ਘਰੋਂ ਜਾਂਦਾ ਹੋਊਗਾ ਤਿਆਰ ਹੋ ਕੇ ਹਾਂਜੀ ਦੇ ਹੁਣ ਐਂ ਜਿੱਤ ਸੋਚਦੀ ਰਹਿੰਦੀ ਆ ਵੀ ਕਦੋਂ ਉੱਥੋਂ ਕੰਮ ਮੇਰਾ ਪੁੱਤ ਉੱਠ ਕੇ ਗਰਾਉਂਡਾਂ 'ਚ ਦੀ ਤਿਆਰੀ ਕਰੂ ਇਹ ਹੀ ਸੁਪਨਾ ਦੇਖਦੀ ਆ ਬਸ ਉੱਠ ਕੇ ਤਿਆਰ ਕਦੋਂ ਤਿਆਰ ਹੋਊ ਇਹ ਗਰਾਉਂਡ 'ਚ ਜਾਣ ਨੂੰ ਕਦੋਂ ਮੈਂ ਇਹਦੇ ਮਗਰ ਮੂਰੇ ਖਾਣਾ-ਦਾਣਾ ਲਈ ਫੇਰਾ ਹੁਣ ਵੀ ਖਾ ਖਰਾਕ ਤਾਂ ਇਹਦੀ ਉਹੀ ਹੈ ਜੀ ਹੰਡਾ ਤਾਂ ਉਹ ਹੀ ਚੀਜ਼ਾਂ ਵਾਜੀ ਵਧੀਆ ਤਾਕਤ ਵਾਲੀ ਚੀਜ਼ ਦੇਈ ਦੀ ਇਹਨੂੰ ਇਹਦੇ ਲੂਰੀਆਂ ਉੱਟਦੀਆਂ ਨੇ ਮਨਸ ਵੀ ਮੈਂ ਕਦੋਂ ਉੱਠਾਂ ਕਦੋਂ ਉੱਠਾਂ ਬਸ ਸਾਨੂੰ ਸਾਨੂੰ ਕਚੀਚੀਆਂ ਲੈਂਦਾ ਗੁੱਸੇ ਨਾਲ ਦੇਖਦਾ ਪੂਰਾ ਵੀ ਮੈਨੂੰ ਕਿਉਂ ਨਹੀਂ ਥਾਲ ਦੇ ਤੁਸੀਂ ਮੈਨੂੰ ਕਿਉਂ ਨਹੀਂ ਤੋੜਦੇ ਹੈਗੇ ਬੋਲਿਆ ਨਹੀਂ ਜਾਂਦਾ ਬਸ ਇਹ ਤਾਂ ਕੋਸ਼ਿਸ਼ ਕਰਦੇ ਆ ਕੋਸ਼ਿਸ਼ ਕਰਨਾ ਕੁਝ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ ਹਾਂਜੀ ਕੋਸ਼ਿਸ਼ ਕਰਦਾ ਜੀ ਇਸ਼ਾਰੇ ਨਾਲ ਥੋੜਾ ਬਹੁਤ ਗੱਲ ਸਮਝਾਉਂਦਾ ਸਾਨੂੰ ਸਮਝਦੀ ਆ ਮੈਂ ਇਹਦੀ ਕੋਲੇ ਰਹਿੰਦੀ ਆ ਸਾਰਾ ਦਿਨ ਹਾਂ ਤੇ ਇਸ਼ਾਰੇ ਨਾਲ ਵੀ ਸਮਝਾਉਂਦਾ ਕੁਝ ਗੱਲਾਂ ਜਿੱਦਾਂ ਵੀ ਸਿਖਾ ਦਿੰਨੇ ਆ ਵੀ ਆਹ ਗੱਲ ਜਦੋਂ ਐਂ ਕਹਿਣੀ ਆ ਫਿਰ ਉਹਦਾ ਸਿੱਖ ਜਾਂਦਾ ਜੀ ਹੁਣ ਜਲਦੀ ਸਿੱਖ ਜਾਂਦਾ ਪਹਿਲਾਂ ਨਹੀਂ ਸੀ ਸਿੱਖਦਾ ਪਤਾ ਨਹੀਂ ਸੀ ਲੱਗਦਾ ਤੇ ਹੁਣ ਇੱਕ ਵਾਰੀ ਕਹੇ ਤੇ ਗੱਲ ਨੂੰ ਸਮਝ ਪਕੜ ਕਰ ਲੈਂਦਾ ਵੀ ਐਂ ਕਰਨੀ ਆ ਅੰਟੀ ਜਦੋਂ ਹਸਪਤਾਲ ਦੇ ਵਿੱਚ ਦਸਰੇ ਸੀਗੇ ਅੰਕਲ ਵੀ ਜਿਸ ਤਰ੍ਹਾਂ ਕੋਈ ਮੂਵਮੈਂਟ ਨਹੀਂ ਹੋ ਰਹੀ ਸੀਗੀ ਜਦੋਂ ਪਹਿਲੀ ਵਾਰੀ ਮੂਵਮੈਂਟ ਹੋਈ ਸੀਗੀ ਕੋਈ ਡਾਕਟਰ ਵੀ ਆ ਗਈ ਸੀ ਹਰਾਨ ਸੀ ਤੁਹਾਨੂੰ ਉਦੋਂ ਕਿਸ ਤਰ੍ਹਾਂ ਦਾ ਲੱਗਿਆ ਸੀਗਾ ਹਾਂਜੀ ਮੈਂ ਜਦੋਂ ਪਹਿਲੀ ਮੂਵਮੈਂਟ ਹੋਈ ਆ ਮੈਂ ਡਾਕਟਰ ਨੂੰ ਡਾਕਟਰ ਜਦੋਂ ਇਹਦੇ ਕੋਲ ਆਇਆ ਰਾਉਂਡ ਲਾਉਣ ਮੈਂ ਇਹਨਾਂ ਨੂੰ ਦੱਸਿਆ ਮੈਂ ਕਿਹਾ ਵੀ ਇਹਨੇ ਅੱਜ ਹਾਲ ਹਾਲ ਕਰੀ ਵੀ ਬਾਹਾਂ ਵੀ ਹੱਥ ਇਹ ਉੱਪਰ ਤੱਕ ਲੈ ਕੇ ਜਾਂਦਾ ਉਹ ਡਾਕਟਰ ਰਮਨਦੀਪ ਸਿੰਘ ਡਾਕਟਰ ਸੀ ਉਹ ਉਨਹੀਂ ਪੈਣੀ ਪਿੱਛੇ ਮੁੜ ਗਏ ਸਰਦਾਰ ਡਾਕਟਰ ਨੇ ਡੀ ਐਮ ਸੀ ਚ ਤੇ ਉਹ ਸਾਰੇ ਡਾਕਟਰਾਂ ਨੂੰ ਲੈ ਕੇ ਆਏ ਉਸ ਤੋਂ ਬਾਅਦ ਉਹ ਚਾਰ ਪੰਜ ਡਾਕਟਰ ਇਕੱਠੇ ਹੋ ਕੇ ਆਏ ਫਿਰ ਉਹਨਾਂ ਨੇ ਸਾਨੂੰ ਜਾਨੀ ਇਹ ਕਿਹਾ ਵੀ ਹੱਥ ਖੜੇ ਕਰਦੇ ਵੀ ਕਹਿੰਦੇ ਭੈਣ ਜੀ ਇਹ ਸਾਰਾ ਵੀ ਜੋ ਤੁਸੀਂ ਪਾਠ ਪੂਜਾ ਕਰਦੇ ਇਹਦੇ ਕੋਲੇ ਬੈਠ ਕੇ ਉਹਦਾ ਵਾਹੇ ਫਲ ਵੀ ਅਸੀਂ ਕੁਝ ਨਹੀਂ ਕਰ ਰਹੇ ਸਾਡੀ ਬੇਵਸੀ ਸੀਗੀ ਵੀ ਅਸੀਂ ਤੁਹਾਨੂੰ ਇੱਕ ਕਹਿ ਨਹੀਂ ਸੀ ਸਕਦੇ ਬਹੁਤ ਜਾਨੀ ਮੈਂ ਅਸੀਂ ਤਾਂ ਉਹਨਾਂ ਨੂੰ ਹੀ ਰੱਬ ਮੰਨਦੇ ਆ ਵੀ ਉਹਨਾਂ ਨੇ ਇੱਥੇ ਤੱਕ ਪਹੁੰਚਾਇਆ ਸਾਨੂੰ ਪਰਮਾਤਮਾ ਨੇ ਜਾਨੀ ਬਹੁਤ ਸਾਡੀ ਸੁਣੀ ਨਹੀਂ ਬੜਾ ਮਾਨ ਫੋਸ਼ ਹੋਇਆ ਡਾਕਟਰਾਂ ਦਾ ਫਿਰ ਵੀ ਇਹ ਹਿੱਲਣ ਚੁਲਣ ਲੱਗ ਗਿਆ ਵੀ ਸ਼ੁਕਰ ਕਰੋ ਉਸ ਤੋਂ ਉਸ ਦਿਨ ਤੋਂ ਬਾਅਦ ਇਹ ਤਾਂ ਪੂਰਾ ਦੇਖਣ ਲੱਗੇ ਨੇ ਨਹੀਂ ਤਾਂ ਪਹਿਲਾਂ ਤਾਂ ਦੇਖ ਕੇ ਹੀ ਮੁੜ ਜਾਂਦੇ ਸੀਗੇ ਸਾਨੂੰ ਕੁਝ ਨਹੀਂ ਸੀ ਦੱਸਦੇ ਹੁੰਦੇ ਬਸ ਐਂ ਦੇਖ ਕੇ ਮੁੜ ਜਾਂਣਾ ਬਸ ਹੁਣ ਕੀ ਕਹਿੰਦੇ ਨੇ ਡਾਕਟਰ ਵੀ ਉੱਠੂਗਾ ਦੁਬਾਰਾ ਗਰਾਊਂਡ 'ਚ ਜਾਊਗਾ ਬੋਲਣ ਲੱਗੂ ਦੁਬਾਰਾ ਜੀ ਹਾਂ ਜੀ ਕਹਿੰਦੇ ਜ਼ਰੂਰ ਬੋਲੂਗਾ ਵੀ ਥੋੜੀ ਮਿਹਨਤ ਕਰੋ ਥੋੜਾ ਟਾਈਮ ਜ਼ਰੂਰ ਲੱਗੂਗਾ ਹਾਂ ਪਰ ਹੋ ਜੂ ਹੋ ਜਾਏ ਕੋ ਭਰਾ ਬੋਨਾ ਹੁਣ ਐਸੇ ਹੌਸਲੇ ਚ ਰਹਿਨੇ ਆ ਵੀ ਹੁੰਦਾ ਵੀ ਆ ਜੀ ਹੋ ਵੀ ਰਿਹਾ ਹੋਊਗਾ ਵੀ ਵਿਸ਼ਵਾਸ ਵੀ ਆ ਜੀ ਉਹ ਪ੍ਰਮਾਤਮਾ ਤੇ ਆਂਦੇ ਨੇ ਲੋਕ ਮਿਲਣ ਹਾਂਜੀ ਬਹੁਤ ਜਿਆਦੇ ਆਉਂਦੇ ਆ ਜੀ ਬਹੁਤ ਫੋਨ ਆਉਂਦੇ ਆ ਸਾਰਾ ਦਿਨ ਇਹਦੇ ਡੈਡੀ ਦਾ ਫੋਨ ਸੁਣਦੇ ਹੀ ਰਹਿੰਦੇ ਆ ਲੋਕਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਵਾ ਜੀ ਬਹੁਤ ਯਾਨੀ ਉਹਨਾਂ ਦਾ ਧੰਨਵਾਦ ਆ ਜਿਹੜੇ ਕੋਨੇ-ਕੋਨੇ ਤੋਂ ਆਉਂਦੇ ਨੇ ਕੋਨੇ-ਕੋਨੇ ਤੋਂ ਬਹੁਤ ਇਹਦੇ ਲਈ ਫਲ ਫਰੂਟ ਵੀ ਲਿਆਉਂਦੇ ਆ ਯਾਨੀ ਬਹੁਤ ਸੇਵਾ ਵੀ ਦਿੰਦੇ ਆ ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਆਂਦੇ ਬੱਚੇ ਦਾ ਇਲਾਜ ਕਰਾ ਰਹੇ ਹਾਂ ਨਹੀਂ ਅਸੀਂ ਇੰਨੇ ਜੋਗੇ ਹੈ ਨਹੀਂ ਸੀਗੇ ਯਾਨੀ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਹੱਥ ਜੋੜ ਕੇ ਜਿਨ੍ਹਾਂ ਵੀ ਭੈਣਾ ਭਾਈਆਂ ਨੇ ਸਾਡਾ ਸਾਥ ਦਿੱਤਾ ਵਾ ਕਬੱਡੀ ਪਲੇਅਰਾਂ ਨੇ ਪਿੰਡਦਿਆਂ ਨੇ ਵੀ ਬਹੁਤ ਸਾਥ ਦਿੱਤਾ ਹੈ ਸਾਡਾ ਧੰਨਵਾਦ ਆ ਜੀ ਉਹਨਾਂ ਦਾ ਭਾਈ ਬੀਰੀ ਟੈਪ ਪਈ ਤੇ ਪਰਿਵਾਰ ਐਮਪਰਾ ਦੇ ਨਾਲ ਗੱਲਬਾਤ ਕੀਤੀ ਹੈ ਤੇ ਵੀਰੀ ਟੈਪਾਈ ਤੁਸੀਂ ਖੁਦ ਦੇਖੇਗੇ ਕਿ ਉੱਠਣ ਦੀ ਕੋਸ਼ਿਸ਼ ਜ਼ਰੂਰ ਕਰਦਾ ਕਿਉਂਕਿ ਮਨ ਦੇ ਵਿੱਚ ਹੈ ਕਿ ਗਰਾਊਂਡ ਤੇ ਵਿੱਚ ਦੁਬਾਰਾ ਚਾਹੀਏ ਪਰ ਲੋਕਾਂ ਨੇ ਬਹੁਤ ਸਹਿਯੋਗ ਦਿੱਤਾ ਲੋਕਾਂ ਦੇ ਕਰਕੇ ਹੀ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਸ ਦਾ ਇਲਾਜ ਹੋਇਆ ਤੇ ਉਸ ਦਾ ਸ਼ੁਕਰ ਵੀ ਇਹ ਕਰਦੇ ਨੇ ਤਵਜ਼ੀਰ ਅਪਡੇਟਸ ਸਮਝੋ ਕੈਮਰਾਮੈਨ ਸੰਦੀਪ ਸਿੰਘ ਨਾਲ ਸਰਮਜੀਤ ਸਿੰਘ ਪੱਲਾਜ਼ਾਨਾ ਸਪੋਕਸਮੈਨ ਤੋਂ ਦੇਣਾ